ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਜੋ ਪਹਿਲਾਂ ਵੀ ਤੁਹਾਡੇ ਨਾਲ ਮਤਲਬ ਗੱਲਾਂ ਸ਼ੇਅਰ ਕੀਤੀਆਂ ਸੀ ਵੀ ਆਪਾਂ ਪੰਪ ਤੇ ਪਹੁੰਚ ਗਏ HP ਤੇ ਮਜੀਠਾ ਰੋਡ ਤੇ। ਤੇ ਬਹੁਤ ਬਹੁਤ ਭਾਈ ਹੋਣਾਂ ਦਾ ਧੰਨਵਾਦ ਹੈ ਜਿਨ੍ਹਾਂ ਦੇ ਪੰਪ ਤੇ ਅਸੀਂ ਪਹੁੰਚੇ ਹਾਂ। ਤੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੀਰਾਂ ਨੇ ਮਤਲਬ ਸੇਵਾ ਕੀਤੀ ਆ ਤੇ ਇਸ ਮਤਲਬ ਜਿਹੜਾ ਪਾਣੀ ਦਾ ਵਹਾਅ ਸੀ, ਜਿਹੜੇ ਬੰਨ੍ਹ ਟੁੱਟੇ ਉਹਨਾਂ ਦਾ ਮਤਲਬ ਸਾਡੇ ਨਾਲ ਸਹਿਯੋਗ ਦਿੱਤਾ ਬਹੁਤ ਜ਼ਿਆਦਾ, ਵੀ ਮਤਲਬ ਤੇਲ ਦੀ ਸੇਵਾ ਕੀਤੀ ਭਾਈ ਹੋਣਾਂ ਨੇ। ਭਾਜੀ, ਕਿੰਨਾ ਕਿੰਨਾ ਵੀਰਾਂ ਨੇ ਸੇਵਾ ਕੀਤੀ ਜੀ?
ਇਹ ਜੀ ਆਪਣੇ 1 ਲੱਖ ਰੁਪਏ ਦੇ ਡੀਜ਼ਲ ਦੀ ਜਿਹੜੀ ਸੇਵਾ, ਇਹ ਰਾਜੂ ਹੌਲੈਂਡ ਤੇ ਬੰਟੀ ਭਾਜੀ ਨੇ ਸਾਡੇ ਹੌਲੈਂਡ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਕੀਤੀ ਗਈ ਹੈ ਜੀ।
ਠੀਕ ਹੈ।
20,000 ਦੇ ਡੀਜ਼ਲ ਦੀ ਜਿਹੜੀ ਸੇਵਾ ਇਹ ਸਰਦਾਰ ਵਰਿਆਮ ਸਿੰਘ ਹੁੰਦਲ, ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ।
ਬਹੁਤ ਬਹੁਤ ਭਾਜੀ ਉਹਨਾਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ ਵੀ। ਵੀਰ ਜੀ, ਸਾਰੇ ਮੇਰੇ ਵੀਰ ਜਿਹੜੇ ਵੀ ਵੀਡੀਓ ਵੇਖਦੇ ਆ, ਜਿਹੜੇ ਸੁਣਦੇ ਆ, ਵੱਧ ਚੜ੍ਹ ਕੇ ਮਤਲਬ ਸੇਵਾ ਕਰਨ। ਜਿਹੜਾ ਮਤਲਬ ਪਾਣੀ ਦਾ ਵਹਾਅ ਸੀ, ਜਿਹੜੇ ਬੰਨ੍ਹ ਟੁੱਟੇ ਸੀ, ਉਹਨਾਂ ਨੂੰ ਆਪਾਂ ਰੋਕ ਪਾ ਸਕੀਏ, ਬੰਨ੍ਹ ਬੰਨ੍ਹ ਸਕੀਏ ਕਿ ਜਾਂ ਆਪਾਂ ਕਣਕ ਬੀਜੀ ਜਾਵੇ ਆਪਣੀ। ਹੋ ਸਕਦਾ ਵੀਰ ਜੀ ਵੀ ਆਪਾਂ ਕਣਕ ਵੀ ਨਾ ਬੀਜ ਸਕੀਏ, ਜਿੱਦਾਂ ਉੱਥੋਂ ਪਾਣੀ ਦੇ ਵਹਾਅ ਆ, ਤਿੰਨ ਬੰਨ੍ਹ ਟੁੱਟੇ ਆ, ਤੇ ਆਪਾਂ ਇਹੋ ਹੀ ਆ ਵੀ ਗਾਂਹ ਇਹੋ ਜਿਹਾ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਐਸ ਆਪਾਂ ਵੀਰ ਕੋਲ ਪਹਿਲਾਂ ਵੀ ਆਏ ਸੀ, ਵੀਰਾਂ ਭਰਾਵਾਂ ਨੇ, NRI ਵੀਰ ਸੀ, ਜਿੰਨੇ ਵੀ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਆਪਣਾ ਸਾਥ ਦਿੱਤਾ ਸੀ, ਉਹਨਾਂ ਦਾ ਆਪਾਂ ਅੱਗੇ ਵੀ ਧੰਨਵਾਦ ਕਰਕੇ ਗਏ ਹਾਂ। ਹੁਣ ਫੇਰ ਉਸੇ ਪੰਪ ਤੋਂ ਹੀ ਆਪਾਂ 1 ਲੱਖ ਰੁਪਈਏ ਦਾ ਡੀਜ਼ਲ ਲੈ ਕੇ ਚੱਲੇ ਹਾਂ। ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵੀਰਾਂ ਨੂੰ ਮਹਾਰਾਜ ਗੁਰੂ ਰਾਮਦਾਸ ਤਰੱਕੀਆਂ ਬਖਸ਼ਣ। ਇਹ ਆ ਵੀ ਇਸ ਵੀਰ ਦੇ ਕੋਲ ਅੱਗੇ ਵੀ ਆਪਾਂ ਆਏ ਤਾਂ ਫੇਰ ਆਏ ਹਾਂ। ਤੇ ਵੀਰ ਜੀ, ਇਹ ਕਿਹਨਾਂ ਨੇ ਸੇਵਾ ਕੀਤੀ, ਤੁਸੀਂ ਦੱਸੋ ਜੀ।
ਬਾਬਾ ਜੋਧਵੀਰ ਸਿੰਘ ਜੀ ਕਾਰ ਸੇਵਾ ਵਾਲੇ ਤੇ ਸਰਦਾਰ ਜੋਧ ਸਿੰਘ ਸਮਰਾ ਜੀ ਜਿਹੜਾ ਉੱਥੇ ਬੰਨ੍ਹ ਦੀ ਸੇਵਾ ਕਰ ਰਹੇ ਆ ਪਿੰਡ ਬੌਲੀ ਰਮਦਾਸ ਵਿਖੇ ਜੀ।
ਜੀ ਜੀ।
ਅੱਜ ਜਿਹੜਾ ਇਹ 1 ਲੱਖ ਦਾ ਡੀਜ਼ਲ ਹੈ, ਸਾਡੇ ਕੈਨੇਡਾ ਤੋਂ ਵੀਰ ਨੇ ਸਰੀ ਤੋਂ, ਜਿਨ੍ਹਾਂ ਨੇ ਇਹ ਗੁਪਤ ਦਾਨ ਕੀਤਾ। ਉਹਨਾਂ ਨੇ ਕਿਹਾ ਵੀ ਸਾਡਾ ਵੀਡੀਓ 'ਚ ਨਾਂ ਨਹੀਂ ਲੈਣਾ ਤੁਸੀਂ। ਇਹ ਕਰਕੇ ਸਰੀ ਤੋਂ ਸਾਡੇ ਕੋਈ ਵੀਰ ਨੇ ਕੈਨੇਡਾ ਤੋਂ, ਉਹਨਾਂ ਨੇ 1 ਲੱਖ ਰੁਪਏ ਡੀਜ਼ਲ ਦੀ ਇਹ ਸੇਵਾ ਕੀਤੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ ਤੇ ਇਹਨਾਂ ਦਾ ਕਰਦੇ ਜਿਹੜੇ ਸਾਡੇ ਨਾਲ ਸਾਥ ਦੇ ਰਹੇ ਨੇ ਇਹੋ ਜਿਹੇ ਟਾਈਮ ਦੇ ਵਿੱਚ। ਤੇ ਅਸੀਂ ਵੀ ਹੋਰ ਵੀ NRIਆਂ ਨੂੰ, ਹੋਰ ਵੀ ਭਰਾਵਾਂ ਨੂੰ ਕਰਦੇ ਆ ਵੀ ਸਾਡੇ ਨਾਲ ਜਿਸ ਤਰ੍ਹਾਂ ਦਾ ਵੀ ਸਹਿਯੋਗ ਹੁੰਦਾ, ਜ਼ਰੂਰ ਇਸ ਤਰ੍ਹਾਂ ਦਾ ਕਰਿਆ ਕਰੋ। ਇਹ ਸਾਰਿਆਂ ਦਾ ਫਰਜ਼ ਬਣਦਾ ਆ ਕਿ ਨਾਲੇ ਦੇ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਤੇ ਆਪਾਂ ਇਹਨਾਂ ਲੋਕਾਂ ਦੀ, ਵਿਚਾਰਿਆਂ ਦੀ ਜਿਹੜੀ ਫਸਲ ਖਰਾਬ ਹੋਈ, ਇਹਨਾਂ ਦੇ ਨਾਲ ਆਪਾਂ ਸਾਥ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।